ਆਪਣਾ Permish Verma ਨਹੀਂ ਕਹਿੰਦਾ ਸੀ ਮੈਂ ਰੂਬੀਕੌਨ ਦੇ 26 ਇੰਚ ਪਵਾਤੇ, ਹਨਾ?
ਹਾਂ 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 ਜੀ।
ਤੇ ਇਹ ਤੂੰ ਐ ਮੰਨ ਲਾ ਆਪਣੇ 32 ਇੰਚ ਨੇ ਇਹ।
ਅੱਛਾ, ਇਹ 32 ਚ ਆ ਗਿਆ।
ਹਾਂ, ਇਹ 32 ਇੰਚ ਆ ਗਏ।
ਵੀ ਹੁਣ ਇਹ ਕਹਿ ਰਹੇ ਪਰਮੀਸ਼ ਵੀਰੇ ਨੂੰ ਇਹ ਨਹੀਂ ਚੜਨਾ ਰੂਬੀਕੌਨ ਤੇ, ਇਹ ਫਾਰਮ ਟਰੈਕ ਤੇ ਹੀ ਚੜਦਾ।
ਇਹ ਨਹੀਂ ਚੜਦਾ ਰੂਬੀਕੌਨ ਤੇ, ਫਾਰਮ ਟਰੈਕ ਦੀ ਚੜਨਾ ਹੈ।
ਹਾਂ, ਤੇ ਇਹ ਤਿਆਰ ਕਿੰਨੇ ਟਾਈਮ ਚ ਹੋਊ ਫਿਰ ਇਹ ਸਾਰਾ ਟੋਟਲੀ?
ਸਾਰਾ A to Z part ਆ ਗਿਆ। ਬੈਟਰੀ ਇਹ ਟਰੈਕਟਰ ਬਾਈ ਤੁਸੀਂ ਐ ਮੰਨ ਲਓ ਵੀ ਆਏ ਨੂੰ ਤਾਂ 2-3 ਮਹੀਨੇ ਹੋ ਗਏ ਤੇ ਇਹਦਾ ਹਜੇ ਨੰਬਰ ਨਹੀਂ ਆਇਆ ਸੀਗਾ, ਹੁਣ ਆ ਗਈ ਵਾਰੀ ਇਹਦੀ।
ਅੱਛਾ ਜੀ,
ਹੁਣ ਆਪਾਂ ਮਹੀਨੇ ਦੇ ਵਿੱਚ ਇਹਨੂੰ ਰੈਡੀ ਕਰ ਦੇਣਾ ਸਾਰਾ।
ਇਹ ਕਿੱਥੇ ਆ ਭਰਾ ਜੀ?
ਬਾਈ ਦੇ ਲੱਗਿਆ ਹੋਇਆ ਸਾਰਾ ਕੁਝ ਲੱਗਿਆ
ਹੂੰ,
ਨਵਾਂ ਹੀ ਲਵਾਇਆ ਸੀਗਾ ਜੀ।
ਹੋਇਆ, ਉਹ ਲਹਾਉਣਾ ਬਾਈ ਨੇ।
ਅੱਛਾ।
ਉਹ ਲਵਾਉਣਾ।
ਇੱਥੇ ਆ ਕੇ ਮਨ ਬਦਲਿਆ, ਬਾਈ ਕਹਿੰਦਾ ਵੀ ਮੈਂ ਲਹਾਉਣਾ ਤੇ ਆਹ ਸਾਰਾ ਕੁਝ ਬਾਈ ਕਪਤਾਨ ਦਾ ਲਵਾਉਣਾ, ਮਤਲਬ ਕੁਆਲਿਟੀ ਵਾਈਜ਼।
ਮੈਂ ਨਾ ਜਦੋਂ 911 ਤਿਆਰ ਹੋ ਗਏ ਨੇ, ਟਰੈਕਟਰ ਇੱਕ ਹੋਰ ਤਿਆਰ ਕਰ ਲਿਆ। ਜੇ ਕੀੜਾ ਜਮਾ ਖੋਲਿਆ ਪੱਟ ਕੇ, ਇਹਦਾ ਕੀ ਹਿਸਾਬ ਆ?
ਹਾਂ, ਇਹ ਹਾਂ ਬਾਈ, ਇਹ ਬਹੁਤ ਵੀਡੀਓ ਚ ਆ ਗਿਆ ਇਹ।
ਹਾਂ ਹਾਂ, ਇਹ ਜਮਾ ਐਂਡ ਤੋਂ ਐਂਡ ਕਰਨਾ, ਜਮਾ 0 ਤੋਂ 100।
ਐਂਡ ਤੋਂ ਐਂਡ ਬਾਈ, ਐਂਡ ਤੋਂ ਐਂਡ। ਜਮਾ ਨਵਾਂ ਟਰੈਕਟਰ ਹੈ ਗੈਰੀ ਆਪਣਾ ਬਾਈ, ਇਹ 2023 ਮਾਡਲ ਹੈ।
ਇੱਧਰ ਨੂੰ ਲੈ ਆਓ, ਇਹਦੇ ਜਿਹੜੇ ਜੋੜੇ ਪੈਣੇ ਆ, ਆਹ ਸਾਰਾ ਸਮਾਨ ਇਹਦਾ ਹੀ ਪਿਆ ਹਨਾ। ਇਹ ਕਰੋਮੋ ਕਰੋਮੀ ਕਰਨਾ ਸਾਰਾ।
ਹਾਂ, ਇਹ ਸਾਰਾ A to Z ਇਸੇ ਦਾ ਹੀ ਆ ਬਾਈ ਇਹ A to Z ਸਾਰਾ ਕ੍ਰੋਮ ਅਲਾਏ।
ਜੀ ਜੀ।
ਮਤਲਬ ਇਹ ਮਤਲਬ ਤੁਸੀਂ ਐਂ ਦੇਖ ਗੈਰੀ ਬਾਈ, ਇਹ ਮਾੜਾ ਦਿਖਾਉਣਾ ਤੈਨੂੰ ਮੈਂ ਖੋਲ ਕੇ ਮਾੜਾ ਜਿਹਾ ਅੰਦਰੋਂ, ਹਨਾ। ਆਹ ਦਿਖਾ ਦਿਓ ਜੀ ਮਾੜਾ ਕੈਮਰਾ ਮਾਰ ਕੇ।
ਇਹ ਪ੍ਰੋਜੈਕਟ ਜਿਵੇਂ ਫਾਰਮ ਟਰੈਕ ਦਾ ਆਇਆ, ਪਹਿਲਾਂ ਆਇਆ ਆਪਣੇ ਕੋਲ ਕਿ ਹੋਰ ਵੀ ਤਿਆਰ ਹੋ ਕੇ ਚਲੇ ਗਏ ਆ?
ਨਹੀਂ, ਪਹਿਲਾਂ ਕੀਤੇ ਸੀ ਆਪਾਂ ਪ੍ਰੋਜੈਕਟ। ਇਹ ਉਹ ਨੇ ਗੈਰੀ ਜਿਵੇਂ ਜਿਹੜੇ
ਵੀਰੇ ਇੱਕ ਤਾਂ ਸਲਾਂਸਰ ਲਿਆ ਸੀਗਾ ਆਪਣੇ, 36 30 ਵੀ ਹੈਗਾ ਵਾ ਹਾਲੈਂਡ, ਉਹਦਾ ਸਲਾਂਸਰ ਲਿਆ ਵਾ।
ਜੀ।
ਇੱਕ ਆਪਾਂ ਪੇਟੀ ਤਿਆਰ ਕਰਾਈ ਆ, ਉਹਦੀ ਡਾਊਨ ਸੀਲਿੰਗ ਕਰਾਉਣੀ ਆ ਟਰੈਕਟਰ ਦੀ ਸਾਰੇ ਦੀ, ਤੇ ਇੱਕ ਆਪਾਂ 911 ਦਾ ਕਰਾਉਣਾ ਵਾ।
ਜੀ ਜੀ। ਹਾਂ, ਇੱਕ ਉਹ ਕੀੜਾ ਵਾ, ਉਹ ਕੱਢਣਾ।
ਉਹ ਕੱਢਣਾ ਉਹ ਸੀ। ਆਹ ਦੋਨੇ ਚੀਜ਼ਾਂ ਦਾ ਜਿਹੜਾ ਬਾਈ ਇਹਨਾਂ ਨੇ ਬਣਾਇਆ, ਡਿਸੀਜਨ ਲਿਆ ਵੀ ਡੈਕ ਦਾ ਜਾਂ ਸਲੈਂਸਰ ਵਗੈਰਾ ਜਾਂ ਡਾਊਨ ਸੀਲਿੰਗ ਜਾਂ 36 ਦੀ ਤਿਆਰ ਕਰਨ ਦਾ, ਮਤਲਬ ਇਹ ਬਾਈ ਹੋਰਾਂ ਦਾ ਇੱਥੇ ਆ ਕੇ ਬਣ ਗਿਆ ਆਹ ਦੇਖ ਕੇ।
ਹਾਂ। ਇਹ ਮਨ ਬਦਲ ਗਿਆ ਥੋੜਾ ਜਿਹਾ ਵਿੱਚ। ਇਹ ਕਹਿ ਲਈਏ ਨਿਊ ਹਾਲੈਂਡ, ਇਹਦਾ ਕਰੇਜ ਥੋੜਾ ਜਿਹਾ ਜ਼ਿਆਦਾ ਆ ਰੀਲਾ।
ਹਾਂਜੀ, ਜ਼ਿਆਦੇ ਇਹ ਤਾਂ ਫਿਰ ਸ਼ਾਹੀ ਟਰੈਕਟਰ ਆ ਗਏ ਨਾ ਬਾਈ, ਹਨਾ? ਜਿਵੇਂ ਕਹਿੰਦੇ ਹੁੰਦੇ ਨੇ ਵੀ ਹਾਲੈਂਡ ਤੇ ਜੌਂਡੀਅਰ ਦੋਨੇ, ਹਾਂ, ਇਹ ਦੋਨੇ ਟਰੈਕਟਰ ਸ਼ਾਹੀ ਨੇ, ਹਨਾ?
ਹਾਂ, ਹਾਲੈਂਡ ਤੇ ਜੌਂਡੀਅਰ।
ਮਤਲਬ ਜਿਵੇਂ ਕਹਿੰਦੇ ਹੁੰਦੇ ਬਾਹਰ ਦੇ ਨੇ, ਬਾਹਰ ਦੀ ਟੈਕਨੋਲੋਜੀ ਹੈ ਤੇ ਰੁਤਬੇ ਜੇ ਵਾਲੇ ਟਰੈਕਟਰ, ਰੁਤਬਾ ਰੱਖਦੇ ਆ ਆਪਦਾ ਇੱਕ, ਹਨਾ?
ਜੀ। ਤੇ ਆ ਜਮਾ ਖੋਲਿਆ ਪੱਟ ਕੇ, ਇਹਦਾ ਕੀ ਹਿਸਾਬ ਆ?
ਇਹ ਹਾਂ ਬਾਈ, ਇਹ ਬਹੁਤ ਵੀਡੀਓ ਚ ਆ ਗਿਆ ਇਹ।
ਹਾਂ ਹਾਂ, ਇਹ ਜਮਾ ਐਂਡ ਤੋਂ ਐਂਡ ਕਰਨਾ, ਜਮਾ 0 ਤੋਂ 100।
ਐਂਡ ਤੋਂ ਐਂਡ ਬਾਈ, ਐਂਡ ਤੋਂ ਐਂਡ। ਜਮਾ ਨਵਾਂ ਟਰੈਕਟਰ ਹੈ ਗੈਰੀ ਆਪਣਾ ਬਾਈ, ਇਹ 2023 ਮਾਡਲ ਹੈ।
ਅੱਛਾ।
ਏਜੰਸੀ ਚੋਂ ਕਢਾ ਕੇ ਥੋੜਾ ਮੋਟਾ ਚਲਾਇਆ ਉਹਨਾਂ ਨੇ, ਆਪਣੇ ਕੋਲੇ ਲਾਤਾ ਲਿਆ ਕੇ।
ਹਾਂ
ਇਹ ਬਾਹਰੋਂ ਕੈਨੇਡਾ ਤੋਂ ਹੀ ਆਈ ਵੀ ਬਾਈ ਫਰਮਾ, ਬਾਈ ਗ੍ਰਹਿ ਆ ਬਾਈ ਦਾ ਨਾ, ਉਹਦਾ ਟਰੈਕਟਰ ਹੈ ਇਹ।
ਹਾਂ।
ਤੇ ਇਹ A to Z ਜਿਵੇਂ ਆ ਤੇਰੇ ਲਾਏ ਪਏ ਆ ਇਹਦੇ ਬੂਟ ਬਾਟ, ਹਨਾ, ਜੋੜੇ ਜਿਵੇਂ ਕਹਿੰਦੇ ਹੁੰਦੇ ਆ, ਜੋੜੇ ਲਾਈ ਫਿਰਦਾ ਇਹ, ਹਨਾ?
ਠੀਕ ਆ ਜੀ ਜੀ ਜੀ। ਹਾਂ
ਤੇ ਜੋੜੇ ਲਾ ਇਹਦੇ ਜਿਹੜੇ ਜੋੜੇ ਜੂੜੇ ਲਾਏ ਆ ਪਵਾ ਦੇਣੇ ਆ ਹੁਣ ਆਪਾਂ ਸਾਰਾ ਕੁਝ।
ਹਾਂ, ਮੈਂ ਤੁਹਾਨੂੰ ਦੱਸਦਾ ਮਾੜਾ ਜਿਹਾ, ਉਹ ਇੱਧਰ ਨੂੰ ਆਇਓ, ਇੱਧਰ ਨੂੰ ਲੈ ਆਓ। ਇਹਦੇ ਜਿਹੜੇ ਜੋੜੇ ਪੈਣੇ ਆ, ਆਹ ਸਾਰਾ ਸਮਾਨ ਇਹਦਾ ਹੀ ਪਿਆ ਹਨਾ। ਇਹ ਕਰੋਮੋ ਕਰੋਮੀ ਕਰਨਾ ਸਾਰਾ।
ਹਾਂ, ਇਹ ਸਾਰਾ A to Z ਇਸੇ ਦਾ ਹੀ ਆ ਬਾਈ ਇਹ A to Z ਸਾਰਾ ਕ੍ਰੋਮ ਅਲਾਏ।
ਜੀ ਜੀ।
ਮਤਲਬ ਇਹ ਮਤਲਬ ਤੁਸੀਂ ਐਂ ਦੇਖ ਗੈਰੀ ਬਾਈ, ਇਹ ਮਾੜਾ ਦਿਖਾਉਣਾ ਤੈਨੂੰ ਮੈਂ ਖੋਲ ਕੇ ਮਾੜਾ ਜਿਹਾ ਅੰਦਰੋਂ, ਹਨਾ। ਆਹ ਦਿਖਾ ਦਿਓ ਜੀ ਮਾੜਾ ਕੈਮਰਾ ਮਾਰ ਕੇ।
ਇਹ ਪ੍ਰੋਜੈਕਟ ਜਿਵੇਂ ਫਾਰਮ ਟਰੈਕ ਦਾ ਆਇਆ, ਪਹਿਲਾਂ ਆਇਆ ਆਪਣੇ ਕੋਲ ਕਿ ਹੋਰ ਵੀ ਤਿਆਰ ਹੋ ਕੇ ਚਲੇ ਗਏ ਆ?
ਨਹੀਂ, ਪਹਿਲਾਂ ਕੀਤੇ ਸੀ ਆਪਾਂ ਪ੍ਰੋਜੈਕਟ। ਇਹ ਉਹ ਨੇ ਗੈਰੀ, ਜਿਵੇਂ ਜਿਹੜੇ ਆਪਣਾ Permish Verma ਨਹੀਂ ਕਹਿੰਦਾ ਸੀ ਮੈਂ ਰੂਬੀਕੌਨ ਦੇ 26 ਇੰਚ ਪਵਾਤੇ ਹਨਾ, ਤੇ ਇਹ ਤੂੰ ਐ ਮੰਨ ਲਾ ਆਪਣੇ 32 ਇੰਚ ਨੇ ਇਹ।
ਹਾਂ ਜੀ। ਅੱਛਾ, ਇਹ 32 ਚ ਆ ਗਿਆ।
ਹਾਂ, ਇਹ 32 ਇੰਚ ਆ ਗਏ।
ਵੀ ਹੁਣ ਇਹ ਕਹਿ ਰਹੇ ਪਰਮੀਸ਼ ਵੀਰੇ ਨੂੰ ਇਹ ਨਹੀਂ ਚੜਨਾ ਰੂਬੀਕੌਨ ਤੇ, ਇਹ ਫਾਰਮ ਟਰੈਕ ਤੇ ਹੀ ਚੜਦਾ।
ਇਹ ਨਹੀਂ ਚੜਦਾ ਰੂਬੀਕੌਨ ਤੇ, ਫਾਰਮ ਟਰੈਕ ਤੇ ਹੀ ਚੜਨਾ ਹੈ।
ਹਾਂ, ਤੇ ਇਹ ਤਿਆਰ ਕਿੰਨੇ ਟਾਈਮ ਚ ਹੋਊ ਫਿਰ ਇਹ ਸਾਰਾ ਟੋਟਲੀ?
ਸਾਰਾ A to Z part ਆ ਗਿਆ। ਬੈਟਰੀ ਇਹ ਟਰੈਕਟਰ ਬਾਈ ਤੁਸੀਂ ਐ ਮੰਨ ਲਓ ਵੀ ਆਏ ਨੂੰ ਤਾਂ 2-3 ਮਹੀਨੇ ਹੋ ਗਏ ਤੇ ਇਹਦਾ ਹਜੇ ਨੰਬਰ ਨਹੀਂ ਆਇਆ ਸੀਗਾ, ਹੁਣ ਆ ਗਈ ਵਾਰੀ ਇਹਦੀ।
ਅੱਛਾ ਜੀ।
ਹੁਣ ਆਪਾਂ ਮਹੀਨੇ ਦੇ ਵਿੱਚ ਇਹਨੂੰ ਰੈਡੀ ਕਰ ਦੇਣਾ ਸਾਰਾ।
ਇਹ ਕਿੱਥੇ ਆ ਭਰਾ ਜੀ ਨੇ ਤਿਆਰ ਕਰਾਉਣਾ?
ਇਹ ਬਾਈ ਕੈਨੇਡਾ ਦੇ ਵਿੱਚ ਆ ਬਾਈ, ਰਹਿਬ ਹੈਗਾ ਬਾਈ ਦਾ ਨਾਮ, ਬਾਹਰ ਹੀ ਆ। ਪਹਿਲਾਂ ਵੀ ਬਾਈ ਦਾ ਟਰੈਕਟਰ ਤੋਰਿਆ ਆਪਾਂ, ਮਤਲਬ 855 4x4 ਇੱਕ ਰੈਡੀ ਕੀਤਾ ਸੀ ਫੁੱਲ, ਉਹ ਵੀ ਕਾਫੀ ਫੇਮਸ ਹੋਇਆ ਟਰੈਕਟਰ ਆਪਣਾ, ਉਹ ਵੀ ਉਸੇ ਬਾਈ ਦਾ ਹੀ ਹੈਗਾ।
ਹਾਂ ਹਾਂ ਜੀ। ਹੁਣ ਕੈਨੇਡਾ ਵਾਲੇ ਬੰਦੇ ਤੁਹਾਨੂੰ ਮੈਂ ਰੀਅਲ ਚ ਮਿਲਾਉਣਾ। ਵੀਰੇ ਕੀ ਹਾਲ ਚਾਲ ਆ? ਹੋਰ ਭਰਾ ਕੀ ਹਾਲ ਆ? ਵੀਰੇ ਨਾਮ ਦੱਸਿਓ ਆਪਣਾ ਪਹਿਲਾਂ।
ਮੇਰਾ ਨਾਮ ਮਨਜਿੰਦਰ ਹੈ ਵੀਰੇ।
ਮਨਜਿੰਦਰ। ਆਪਣਾ ਨਾਮ ਵੀਰੇ? ਮਨਪ੍ਰੀਤ। ਆਇਆ ਵੀਰੇ ਕਪਤਾਨ।
ਹਾਂਜੀ ਹਾਂਜੀ,
ਗੱਲ ਪਤਾ ਕੀ ਆ, ਸਭ ਤੋਂ ਵੱਡੀ ਗੱਲ ਪਹਿਲਾਂ ਤਾਂ ਮੈਂ ਧੰਨਵਾਦ ਆ ਭਰਾਵਾਂ ਦਾ ਹੀ ਕਰਦਾ, ਜਦੋਂ ਦੇ ਅਸੀਂ ਆਏ ਆ ਬਾਈ ਹੁਣਾਂ ਨੇ ਰੋਕ ਕੇ ਰੱਖਿਆ ਹੋਇਆ।
ਰੋਕ ਕੇ ਰੱਖਿਆ। ਹਾਂ ਬਾਈ,
ਮਾੜਾ ਵੀਰੇ ਬਾਈ ਹੁਣਾਂ ਦੀ ਸਟੋਰੀ ਦੱਸੀ ਵੀ ਮੁੱਦੇ ਕਿਹੜੇ ਤੇ ਆਏ ਹੋਏ ਆ, ਮੈਨੂੰ ਐਂ ਦੱਸ ਦੇ।
ਇਹ ਬਾਈ ਹੋਰੀ ਅਸਲ ਦੇ ਵਿੱਚ ਤਾਂ ਆਏ ਸੀਗੀ ਬਾਈ ਟਰੈਕਟਰ ਦਾ ਪਤਾ ਲੈਣ। ਇਹਨਾਂ ਨੇ tractor modify ਕਰਾਉਣਾ 911 ਆਪਣੇ ਤੋਂ।
ਅੱਛਾ ਜੀ।
ਚਲੋ ਇਹਨਾਂ ਨੇ ਵੀ ਦੇਖਿਆ ਸੀਗਾ ਕੰਮ ਹਨਾ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ। ਬਾਈ ਵੈਸੇ ਬਾਹਰ ਹੀ ਦੇਖਦਾ ਰਿਹਾ ਸਟੋਰੀਆਂ, ਆਪਾਂ ਨੂੰ ਫੋਲੋ ਵੀ ਕਰਦਾ ਬਾਈ।
ਜੀ ਜੀ ਜੀ।
ਤੇ ਬਾਈ ਨੇ ਆਇਆ ਤਾਂ ਮੇਨ ਸੀਗਾ ਆਪਣਾ ਮੁੱਦਾ ਹੈ ਟਰੈਕਟਰ ਦੇਖਣਾ, ਉਹ ਫੋਰਡ ਵੀ ਕਿਵੇਂ ਤਿਆਰ ਹੋਇਆ, ਫਿਰ ਇਹਨਾਂ ਨੇ ਕਰਾਉਣਾ 911 ਤਿਆਰ।
ਠੀਕ ਹੈ,
ਤੇ ਲੇਕਿਨ ਹੁਣ ਕਰਕੇ ਕੀ ਜਾਂਦੇ ਆ ਬਾਈ ਦੱਸਣਗੇ ਮੂੰਹੋਂ, ਇਹੀ ਦੱਸਣਗੇ ਤੁਹਾਨੂੰ।
ਦੱਸੀ ਵੀਰੇ।
ਅਸੀਂ ਵੀਰੇ ਇੱਕ ਤਾਂ ਸਲਾਂਸਰ ਲਿਆ ਸੀਗਾ ਆਪਣੇ, 36 30 ਵੀ ਹੈਗਾ ਵਾ ਹੋਲੈਂਡ, ਉਹਦਾ ਸਲਾਂਸਰ ਲਿਆ ਵਾ।
ਜੀ।
ਇੱਕ ਆਪਾਂ ਪੇਟੀ ਤਿਆਰ ਕਰਾਈ ਆ, ਉਹਦੀ ਡਾਊਨ ਸੀਲਿੰਗ ਕਰਾਉਣੀ ਆ ਟਰੈਕਟਰ ਦੀ ਸਾਰੀ ਦੀ, ਤੇ ਇੱਕ ਆਪਾਂ 911 ਦਾ ਕਰਾਉਣਾ ਵਾ।
ਜੀ ਜੀ। ਹਾਂ, ਇੱਕ ਉਹ ਕੀੜਾ ਵਾ ਉਹ ਕੱਢਣਾ।
ਉਹ ਕੱਢਣਾ ਉਹ ਸੀ। ਆਹ ਦੋਨੇ ਚੀਜ਼ਾਂ ਦਾ ਜਿਹੜਾ ਬਾਈ ਇਹਨਾਂ ਨੇ ਬਣਾਇਆ ਡਿਸੀਜਨ ਲਿਆ ਵੀ ਡੈਕ ਦਾ ਜਾਂ ਸਲੈਂਸਰ ਵਗੈਰਾ ਜਾਂ ਡਾਊਨ ਸੀਲਿੰਗ ਜਾਂ 36 ਦੀ ਤਿਆਰ ਕਰਨ ਦਾ, ਮਤਲਬ ਇਹ ਬਾਈ ਹੋਰਾਂ ਦਾ ਇੱਥੇ ਆ ਕੇ ਬਣ ਗਿਆ।
ਹਾਂ।
ਆਹ ਦੇਖ ਕੇ
ਇਹ ਮਨ ਬਦਲ ਗਿਆ ਥੋੜਾ ਜਿਹਾ ਕੇ।
ਹਾਂਜੀ ਹਾਂਜੀ, ਇੱਥੇ ਆਏ ਤਾਂ ਅਸੀਂ ਦੇਖਣੀ ਸੀ,
ਹਾਂ ਆਏ ਵੀ ਬਈ ਦੇਖ ਗਵਾਂਢ ਚ ਹੀ ਆ ਬਾਈ ਹੁਣੀ ਤਾਂ ਸਾਡੇ ਬਾਈ ਹੁਣੀ ਗਵਾਂਢ ਚੋਂ ਆ, ਪੁਰਾਣੇ ਵਾਲਾ ਬਾਈ ਹੁਣਾਂ ਦਾ ਪਿੰਡ ਆ ਮੋਗੇ ਜਿਹੜੇ ਦੇ ਵਿੱਚ ਮੇਰਾ ਪਿੰਡ ਜੈਤੋ ਵਾਲਾ, ਬਾਈ ਹੁਣਾਂ ਦਾ ਪੁਰਾਣੇ ਵਾਲਾ।
ਤੁਹਾਡੇ ਗਵਾਂਢ ਚੋਂ ਨਾ, ਮੋਗੇ ਜ਼ਿਲ੍ਹੇ ਤੋਂ ਆਏ। ਹਾਂ,
ਤੁਸੀਂ ਇਹ ਦੇਖ ਬਈ ਜਿਹਨੂੰ ਚਾਸਾ, ਜਿਹਦੇ ਅੰਦਰ ਕੀੜਾ, ਉਹ ਕੀੜਾ ਪੂਰਾ ਕਰਦਾ ਹੀ ਹੈ।
ਚਾਸਾ ਕੀੜਾ ਬਾਈ ਬਾਈ ਦੇ ਲੱਗਿਆ ਹੋਇਆ ਸਾਰਾ ਕੁਝ ਲੱਗਿਆ
ਹੂੰ।
ਨਵਾਂ ਹੀ ਲਵਾਇਆ ਸੀਗਾ ਜੀ
ਹੋਇਆ, ਉਹ ਲਹਾਉਣਾ ਬਾਈ ਨੇ
ਅੱਛਾ।
ਉਹ ਲਵਾਉਣਾ।
ਇੱਥੇ ਆ ਕੇ ਮਨ ਬਦਲਿਆ। ਬਾਈ ਕਹਿੰਦਾ ਵੀ ਮੈਂ ਲਹਾਉਣਾ ਤੇ ਆਹ ਸਾਰਾ ਕੁਝ ਬਾਈ ਕਪਤਾਨ ਦਾ ਲਵਾਉਣਾ, ਮਤਲਬ ਕੁਆਲਿਟੀ ਵਾਈਜ਼।
ਹੂੰ। ਮੈਂ ਨਾ ਜਦੋਂ 911 ਤਿਆਰ ਹੋ ਗਏ ਨੇ, ਟਰੈਕਟਰ ਇੱਕ ਹੋਰ ਤਿਆਰ ਕਰ ਲਿਆ, ਜੇ ਕੀੜਾ ਹੋਰ ਉੱਠ ਖੜਿਆ, ਇਹ ਕੀੜਾ ਵੱਧ ਨਾ ਜਾਵੇ ਮੈਨੂੰ ਆਏ ਆ।
ਹਾਂ, ਉੱਠ ਖੜਿਆ ਹੋਰ ਉੱਠੂਗਾ ਨਹੀਂ, ਉਹੀ ਗੱਲ ਆ ਬਾਈ। ਤੇ ਇਹ ਆਪਣੇ ਵਾਸਤੇ ਮੈਨੂੰ ਵੀ ਚਲੋ ਖੁਸ਼ੀ ਦੀ ਗੱਲ ਹੋਈ।
ਨਹੀਂ
ਬਾਈ ਹੋਰ ਕਹਿੰਦੇ ਲੱਗਿਆ ਸਭ ਕੁਝ ਆ ਬਾਈ, ਲੇਕਿਨ ਲਵਾਉਣਾ ਤੇਰਾ।
ਜੀ ਜੀ।
ਬਸ ਇਹ ਆਪਣੇ ਵਾਸਤੇ ਮੈਨੂੰ ਵੀ ਲੱਗਦਾ ਚਲੋ ਯਾਰ ਇਹ ਪਿਆਰ ਤੇ ਇਹ ਮਾਣ ਹਨਾ ਗੈਰੀ, ਇਹਦੇ ਸਾਹਮਣੇ ਪੈਸਾ ਪੂਸਾ ਸਭ ਕੁਛ ਚੀਜ਼ ਨਹੀਂ ਹੈਗੀ ਹਨਾ।
ਹੂੰ। ਹਾਂ। ਹੂੰ। ਸਹੀ ਗੱਲ ਹੈ।
ਜਦੋਂ ਬੰਦਾ ਇੰਨਾ ਯਕੀਨ ਦਿਖਾ ਦਿੰਦਾ ਨਾ, ਵਿਸ਼ਵਾਸ, ਵੀ ਯਾਰ ਅਸੀਂ ਲੱਗੀ ਲਗਾਈ ਚੀਜ਼ ਹੈ ਨਾ, ਜੱਟ ਪੈਸੇ ਨਹੀਂ ਲਾਉਂਦਾ ਬਈ ਦੁਬਾਰੇ।
ਜੀ।
ਕਹਿੰਦੇ ਯਾਰ ਅਸੀਂ ਤੇਰੀ ਪਸੰਦ ਕਰਕੇ ਉਹ ਕਿੰਨੇ ਦੀ ਵੀ ਵਿਕ ਜੇ, ਕਹਿੰਦੇ ਜੀ ਤੋਂ ਲਵਾਇਆ ਉਹਨੂੰ ਕਰਤਾ ਫੋਨ ਇਹਨਾਂ ਨੇ ਬਾਈ ਹੋਰਾਂ ਨੇ, ਬਾਈ ਕੱਟ ਲਾ,
ਹਾਂ,
ਉਦੋਂ ਉਹਨਾਂ ਨੂੰ ਲਾਤਾ ਫੋਨ।
ਉਹਨੂੰ ਫੋਨ ਲਾਤਾ।
ਹੁਣ ਲਾਤਾ।
ਚੈਟ ਨਹੀਂ ਦਿਖਾ ਸਕਦੇ ਵੀ ਚੈਟ ਵੀ ਪਈ ਆ ਬਾਈ ਦੇ ਫੋਨ ਦੇ ਵਿੱਚ,
ਹਾਂ, ਮੇਰੇ ਕੋਲ
ਹਾਂ
ਦਿਖਾ ਨਹੀਂ ਸਕਦੇ ਕਾਹਦੇ ਵਾਸਤੇ, ਚੱਲ ਰਹਿਣ ਦੇ ਚੈਟ ਨਾ ਦਿਖਾਈ।
ਹਾਂ,
ਚੈਟ ਕਰਕੇ ਕਹਿੰਦਾ ਵੀ ਜਿੰਨੇ ਦਾ ਕੱਟਣਾ ਕੱਟ ਲਾ ਬਸ।
ਦੇ ਤਾ।
ਹੁਣ ਤਾਂ ਕਪਤਾਨ ਕੋਲੇ ਆ ਗਏ, ਹੁਣ ਤਾਂ ਇੱਥੋਂ ਹੀ ਚੀਜ਼ ਬਣ ਕੇ ਜਾਣੀ ਸਾਰੀ।
ਹਾਂ,
tractor ਬਣੇ ਵੀ ਬਹੁਤ ਦੇਖਿਆ ਜੀ, ਪਰ ਕੁਆਲਿਟੀ ਵਾਈਜ਼ ਜਾਂ ਹੋਰ ਲਾ ਲਓ ਤੁਸੀਂ, ਸਪੀਕਰ ਲਾ ਲਓ
ਜੀ।
ਕਿਵੇਂ ਸੋਹਣੇ ਨਾਲੇ
ਜਾਂ ਸਾਊਂਡ ਲਾ ਲਓ, ਹਨਾ, ਬਹੁਤ ਜ਼ਿਆਦਾ ਫਰਕ ਆ।
ਹੂੰ ਹੂੰ
ਮਤਲਬ ਪੂਰਾ ਵਧੀਆ ਕੁਆਲਿਟੀ ਵਾਲਾ ਕੰਮ ਆ, ਆਪਣੇ ਹੈ ਨਹੀਂ ਇੰਨਾ ਵਧੀਆ ਨਹੀਂ।
ਆਪਣੇ ਨਹੀਂ ਹੈ ਨਹੀਂ ਉੱਧਰ, ਆਪਣੇ ਏਰੀਏ 'ਚ ਇੰਨਾ ਕਈ ਬਣਾਉਂਦਾ।
ਹੂੰ
ਪੂਰਾ ਵਧੀਆ ਕੁਆਲਿਟੀ ਆ, ਪੂਰਾ ਵਧੀਆ, ਨਾਲੇ ਵਧੀਆ ਪ੍ਰਾਈਜ਼ ਆ, ਕੋਈ ਇੱਦਾਂ ਨਹੀਂ ਗਾ।
ਜੀ।
ਤੇ
ਤੇ ਇੱਕ ਬਾਈ ਐਂ ਤਾਂ ਨਹੀਂ ਲੱਗਦਾ ਬਾਈ ਮਿੰਟੂ ਤੁਹਾਨੂੰ, ਚਲੋ ਆ ਮੇਰੇ ਹੀ ਲੱਗਿਆ ਨੇੜੇ ਆ ਜਾਣਾ ਹਨਾ ਮੈਂ, ਇੱਕ ਐਂ ਜੇ ਤਾਂ ਨਹੀਂ ਲੱਗਦਾ ਹਨਾ ਤੁਸੀਂ, ਮਤਲਬ ਲਗਭਗ ਕਿੰਨਾ ਪੈਂਦਾ ਹੋਊਗਾ ਬਾਈ ਆਪਣਾ, ਇੱਕੋ ਜੀ ਪੈਂਦਾ ਨਾ ਇੱਥੋਂ
ਹੂੰ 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 ਆਪਾਂ ਨੂੰ ਕਿਲੋਮੀਟਰ ਕਿੰਨੇ ਕਿਲੋਮੀਟਰ ਪੈ ਜਾਂਦਾ ਉਹ?
ਇਹ ਇੱਥੋਂ ਪੈ ਹੀ ਜਾਂਦਾ 130 40।
130 40 ਪੈਂਦਾ
ਹਾਂਜੀ
130-40 ਕਿਲੋਮੀਟਰ ਤੋਂ ਤੁਸੀਂ ਆਏ
ਹਾਂਜੀ
ਹਾਂਜੀ
ਜੀ।
ਵੀ ਸੀ ਨਾ ਤੇਲ ਫੂਕ
ਹਾਂਜੀ।
ਹਾਂਜੀ ਹਾਂਜੀ।
ਕੇ, ਤੇ ਮਤਲਬ ਐਂ ਤਾਂ ਨਹੀਂ ਲੱਗਿਆ ਯਾਰ ਵੀ ਭਕਾਈ ਹੋ ਗਈ
ਨਹੀਂ,
ਨਹੀਂ ਨਹੀਂ ਵੀਰੇ,
ਹਾਂ।
ਭਕਾਈ ਦਾ ਕਰਕੇ ਤਾਂ ਹੀ ਤਾਂ ਹੁਣ ਦੂਰੀ ਯਾਰ ਫੇਰ ਆਉਣਾ ਸੀ ਸਮਾਨ ਚੱਕਣ ਆਉਣਾ ਸੀ ਬਾਈ ਹੁਣ
ਬਹੁਤ ਵਧੀਆ ਕੰਮ ਆ ਜੀ।
ਕਿ ਹਾਂ ਹੁਣ ਬਾਈ ਹੋਰੇ
ਤੇ।
ਹਾਂਜੀ
ਸਮਾਨ ਚੱਕਣ ਆਉਣਗੇ,
ਹੂੰ
12।
ਉਹਦੇ ਮੇਰੇ ਪੇਜ ਤੇ ਵੀਡੀਓ ਆਊਗੀ ਇਹਨਾਂ ਦੀ। ਕਈ ਵਾਰੀ ਅਗਲਾ ਕਹਿੰਦਾ ਉਹੀ ਬੋਲੀ
ਹਾਂ, ਉਹ ਤੁਸੀਂ ਚੈੱਕ ਕਰਿਓ।
ਉਹੀ ਆ ਗਏ ਬਸ ਉਹਦੇ
ਜਾਂਦੇ ਨੇ, ਉਹੀ ਕਰੀ ਜਾਂਦੇ ਆ।
ਹੂੰ
ਲਗਭਗ 12 ਜਾਂ 13 ਨੂੰ ਮਤਲਬ ਬਾਈ ਦੀ ਫਲਾਈਟ ਹੈਗੀ।
12 ਤਰੀਕ ਨੂੰ।
ਕਿੰਨੀ
ਹੂੰ
ਹਾਂਜੀ।
ਤਰੀਕ ਨੂੰ ਜਾਣਾ ਬਾਈ?
25 ਦੀ ਹੈ ਜੀ, 24 24 24 ਤੱਕ ਹੀ ਟਾਈਮ।
25 ਦੀ, 24 ਦੀ। ਉਹ ਤਾਂ ਆਪਣੀ ਬੁਕਿੰਗ ਹੀ ਬਾਈ 15 ਦਿਨਾਂ ਦੀ ਹੈ ਘੱਟੋ ਘੱਟ ਸਿਸਟਮ ਦੀ,
ਹਾਂ,
ਜੀ।
ਲੇਕਿਨ ਹੁਣ ਐਮਰਜੈਂਸੀ ਬਾਈ ਨੂੰ 13 ਤਰੀਕ ਨੂੰ ਜਾਂ 14 ਨੂੰ ਬਣਾ ਕੇ ਦੇਣਾ।
ਹੂੰ
ਰਿਕੁਐਸਟ ਕੀਤੀ ਹੈ ਬਾਈ, ਕਹਿੰਦਾ ਯਾਰ ਵੀ ਮੈਂ 10 ਦਿਨ ਸੁਣ ਕੇ ਜਾਣਾ,
ਹਾਂਜੀ।
ਬਈ ਉਹ ਕਪਤਾਨ ਨਾਲ ਡਿੱਕ ਲਾ ਕੇ ਪਿੰਡ ਚ ਗੇੜਾ ਦੇਣਾ ਵੀ ਪਤਾ ਲੱਗੇ।
ਦੇਣਾ 10 ਦਿਨ, ਕਹਿੰਦਾ ਪਤਾ ਲੱਗੇ, ਤਾਂ ਕਰਕੇ ਬਾਈ ਨੂੰ 13 ਜਾਂ 14 ਨੂੰ ਆਪਾਂ ਡੇਟ
ਨਹੀਂ, ਉਹ ਗੱਲ ਤਾਂ ਨਹੀਂ ਵੀਰੇ ਉਵੇਂ ਨਿਕਲੀ
ਉਹ ਵੀ ਬਾਈ।
ਕਿਵੇਂ?
ਜਿਵੇਂ ਆਪਾਂ ਕਹਿ ਦਈਏ ਵੀ ਫੋਨ ਤੇ ਕੁਝ ਹੋਰ ਤੇ ਇੱਥੇ ਆ ਕੇ ਕੁਝ ਹੋਰ।
ਨਹੀਂ ਨਹੀਂ,
ਨਹੀਂ ਨਹੀਂ, ਪੂਰਾ ਵਧੀਆ ਕੰਮ ਹੈ ਜੀ, ਪੂਰਾ ਵਧੀਆ ਜੈਨੂਅਨ ਪ੍ਰਾਈਜ਼ ਆ, ਨਾਲੇ ਪੂਰਾ
ਹੂੰ
ਜਿਵੇਂ ਫੋਨ ਤੇ
ਵਧੀਆ ਕੰਮ ਆ।
ਜੇ ਰੇਟ 'ਚ ਤਾਂ ਨਹੀਂ ਫਰਕ ਨਿਕਲਿਆ ਕਿਤੇ?
ਨਾ ਨਾ ਨਾ,
ਨਾ ਨਾ ਜੀ, ਪੂਰਾ ਵਧੀਆ ਕੁਆਲਿਟੀ ਵਾਲਾ ਕੰਮ ਆ ਵੀਰੇ।
ਹਾਂ। ਹੂੰ ਜਿਵੇਂ ਫੋਨ
ਅਸੀਂ ਰੇਟ ਸੁਣ ਕੇ ਸਾਡਾ ਇੱਕ ਹੋਰ ਕੇਅਰ ਜੀ ਕਰਦਾ ਵੀ ਇੱਕ ਹੋਰ ਬਣਾਓ, ਕਹੀ ਚੱਲ ਗਏ ਬਾਈ ਨੂੰ।
ਮੈਂ ਤੁਹਾਨੂੰ ਪਹਿਲਾਂ ਕਹੀ ਜਾਂਦਾ।
ਵੀ ਰੇਟ ਕਰਕੇ ਸਾਡਾ ਤਾਂ ਐਂ ਕਰਦਾ ਵੀ ਇੱਕ ਹੋਰ ਕਹੀ ਚੱਲ ਗਏ ਬਾਈ ਨੂੰ ਵੀ ਇੱਕ ਤਾਂ ਕਰਨਾ ਤੇ ਯਾਰ ਇੱਕ ਨਾਲ ਹੋਰ ਕਰ ਦੋ ਇੰਨੇ ਰੇਟ।
ਹਾਂ ਵੀ।
ਸਾਡੇ ਕੋਲ ਦੋ ਹੈਗੇ ਆ, ਇੱਕ 36 ਦੀ ਹੈ, ਇੱਕ 855 ਵਾ।
ਹੂੰ ਜੀ।
ਤੇ ਦੇਖਾਂਗੇ 855 ਤੇ ਵੀ ਲਵਾਵਾਂਗੇ।
ਲੈ ਵੀ ਕਿਉਂ
ਲੱਗਿਆ ਉਹਦੇ ਵੀ ਹੈਗਾ
ਉਹ ਤੇ ਵੀ ਲੱਗਾ ਤਿਆਰ,
ਲੱਗਿਆ
ਐ ਨਾਲੇ
ਲੈ,
ਉਹ ਵੀ ਹੋਇਆ ਵਾ।
ਲੱਗਿਆ ਹੋਇਆ।
ਇਹ ਤਾਂ ਪਟਾ ਪਟਾ ਨਵੇਂ ਲਵਾਉਂਦੇ, ਪਟਾ ਪਟਾ ਨਵੇਂ ਲੱਗਦੇ ਆ। ਅਸਲੀ ਗੱਲਬਾਤ ਇਹੀ ਹੈ ਵੀ ਜਦੋਂ ਬੰਦੇ ਦੀ ਪਤਾ ਲੱਗੇ ਆਪ ਨੂੰ, ਆਪਾਂ ਨੂੰ ਫਰਕ ਪਤਾ ਲੱਗ ਜਾਂਦਾ ਵੀ ਆਹ ਚੀਜ਼ ਤੇ ਆਹ ਚੀਜ਼ 'ਚ ਫਰਕ ਕੀ ਹੈ,
ਹਾਂਜੀ,
ਹਾਂਜੀ।
ਫਰਕ ਕੀ ਹੈ, ਆਪ ਹੀ ਲਵਾਉਂਦਾ ਜੀ, ਆਪੇ ਹੀ ਲਵਾਉਂਦਾ ਬਾਈ।
ਫਿਰ ਬੰਦਾ ਆਪੇ ਪਟਾ ਪਟਾ ਲਵਾਉਂਦਾ ਹੈ ਨਾ। ਹੂੰ ਅੱਗੇ ਅੱਗੇ ਵੀ ਆਪਾਂ ਨਾਲ ਦੀ ਨਾਲ ਵੀਰੇ ਗੱਲ ਕਰ ਲਈਏ।
ਹਾਂ ਹਾਂ ਬਈ, ਆ ਆ ਗਿਆ ਇਹ tractor, ਤੀਜਾ tractor ਆ ਬਸ ਵੈਸੇ ਇਹ ਜਿਨ੍ਹਾਂ ਦਾ ਵੀ ਹੈਗਾ।
ਹਾਂ, ਆਹ ਦੇ ਬਾਈ, ਆਹਾ ਜੀ,
ਇਹ ਬਾਈ ਜਿਸ ਕਰਨਾ, ਇਹ ਵੀ ਕੈਨੇਡਾ ਤੋਂ ਹੀ ਆ ਬਾਈ, ਇਹ ਵੀ ਕੈਨੇਡਾ ਵਾਲੀ ਆ।
ਇਹ ਵੀ ਕੈਨੇਡਾ ਵਾਲੀ ਹੈ। ਹੂੰ ਜੀ
ਇਹ ਜਿਸ ਕਰਨਾ ਬਾਈ, ਵੈਸੇ ਕੈਨੇਡਾ ਦੇ ਵਿੱਚ ਤਾਂ ਬਾਈ ਕੋਲੇ ਹੈਗੇ ਆ 14-15 tractor ਹੈਗੇ ਆ ਗੈਰੀ ਉਧਰ ਬਾਈ ਕੋਲੇ, ਤੇ ਇੱਧਰ ਇੰਡੀਆ ਦੇ ਵਿੱਚ ਵੀ ਬਾਈ ਕੋਲੇ ਮੰਨ ਕੇ ਚੱਲ ਵੀ 4-5 tractor ਆ ਮੈਨੂੰ ਲੱਗਦਾ ਸ਼ਾਇਦ।
ਜੀ ਜੀ। ਹੂੰ
ਆ ਪਹਿਲਾਂ ਦੋ ਗਏ ਆ ਜਿਹੜੇ ਆਪਣੇ ਮਤਲਬ ਵੀਡੀਓ ਪਾਈਆਂ ਆਪਣੇ ਪੇਜ ਦੇ ਉੱਪਰ, 855 36 30 4x4, ਉਹ ਵੀ ਤਿਆਰ ਹੋਏ ਆ, ਤੇ ਤੀਜਾ ਬਾਈ ਨੇ ਇੱਕ ਹੋਰ ਭੇਜਤਾ ਅੱਜ ਆਪਣੇ ਕੋਲ, ਇਹ ਭੇਜਿਆ ਹੋਇਆ ਬਸ।
ਹੂੰ ਅੱਛਾ, ਇੱਕ ਆ ਭੇਜਤਾ।
ਹਾਂ, ਇਹ ਵੀ ਫੁੱਲ ਉਵੇਂ ਹੀ ਮੋਡੀਫਾਈ ਕਰਨਾ ਸਾਰਾ A to Z, down ceiling system ਸਾਰਾ ਜਿੰਨੀ ਵੀ ਹੈ ਨਾ ਜਮ੍ਹਾਂ ਬਸ 10 ਹੀ ਲਾਲਾ ਸਿਸਟਮ ਹੀ ਟੰਗਿਆ ਹਜੇ, ਆਹ ਮਾੜਾ ਮੋਟਾ ਚੱਲੀ ਜਾਂਦਾ, ਇਹ ਕਰ ਦਿਆਂਗੇ।
ਹੂੰ ਇਹ 10% ਹਜੇ ਹੋ ਗਿਆ ਤਿਆਰ ਕਹਿ ਲਗੇ ਤੇ। ਹਾਂ,
ਇਹਦਾ ਵੀ ਆਪਣਾ ਹੈਗਾ ਗਾ ਟਾਈਮ ਪੀਰੀਅਡ 20 ਕੁ ਦਿਨਾਂ ਚ, 25 ਦਿਨਾਂ ਦੇ ਵਿੱਚ ਇਹ ਟਰੈਕਟਰ ਦੇਣਾ, ਡਿਲੀਵਰੀ ਦੇਣੀ ਹੋ ਜਾਊਗਾ।
ਹੋ ਜੂਗੇ। ਤੇ ਇੱਕ ਆਹ ਰਹਿ ਗਿਆ ਆਪਣਾ ਲਾਸਟ ਤੇ,
ਹਾਂ, ਇਹ ਸਾਡਾ ਪਹਿਲਾਂ ਦਾ ਕੀਤਾ ਹੋਇਆ ਬਾਈ।
ਇਹ ਪਹਿਲਾਂ ਦਾ ਕੀਤਾ ਹੋਇਆ।
ਹਾਂ
ਇਹਦੇ ਵਿੱਚ ਇਹ ਕਹਿ ਲਗੇ ਨਿਊ ਹਾਲੈਂਡ, ਇਹਦਾ ਕਰੇਜ ਥੋੜਾ ਜਿਹਾ ਜ਼ਿਆਦਾ ਆ ਰੀਲਾ।
ਹਾਂਜੀ, ਜ਼ਿਆਦੇ ਇਹ ਤਾਂ ਫਿਰ ਸ਼ਾਹੀ ਟਰੈਕਟਰ ਆ ਗਏ ਨਾ ਬਾਈ, ਹਨਾ? ਜਿਵੇਂ ਕਹਿੰਦੇ ਹੁੰਦੇ ਨੇ ਵੀ ਹਾਲੈਂਡ ਤੇ ਜੌਂਡੀਅਰ ਦੋਨੇ, ਹਾਂ ਇਹ ਦੋਨੇ ਟਰੈਕਟਰ ਸ਼ਾਹੀ ਨੇ, ਹਨਾ?
ਹਾਂ, ਹਾਲੈਂਡ ਤੇ ਜੌਂਡੀਅਰ।
ਮਤਲਬ ਜਿਵੇਂ ਕਹਿੰਦੇ ਹੁੰਦੇ ਬਾਹਰ ਦੇ ਨੇ, ਬਾਹਰ ਦੀ ਟੈਕਨੋਲੋਜੀ ਹੈ ਤੇ ਰੁਤਬੇ ਜਿਹੇ ਵਾਲੇ ਟਰੈਕਟਰ, ਰੁਤਬਾ ਰੱਖਦੇ ਆ ਆਪਦਾ ਇੱਕ, ਹਨਾ?
ਜੀ। ਜਿਹੜਾ ਕਹਿੰਦੇ ਘੈਂਟ ਜੀ ਚੀਜ਼ ਹੈ, ਸਦਾਬਹਾਰ ਘੈਂਟ ਰਹਿਣੀ ਹੈ, ਇਹ ਉਹ ਚੀਜ਼ ਹੈ।
ਘੈਂਟ ਜੀ ਚੀਜ਼, ਘੈਂਟ ਰਹਿਣੀ ਹੈ, ਉਹ ਚੀਜ਼ ਹੈ।
ਹਾਂ, ਲੈ ਵੀ ਨੰਬਰ ਚੱਲਦਾ।
ਹਾਂ
ਜਿਹੜੀ ਮੇਨ ਗੱਲ ਆ, ਤੁਸੀਂ ਕੱਲੀ modification ਦਾ ਕੰਮ ਕਰਾਉਣਾ ਜਾਂ ਜਮਾ ਪੱਟ ਕੇ tractor ਤਿਆਰ ਕਰਾ ਕੇ ਜਮਾ ਰੀਸਟੋਰੀ ਕਰਾਉਣਾ ਜਾਂ ਕੋਈ ਗੱਲਬਾਤ ਹੀ ਕਰਨੀ ਹੈ, ਬਸ ਕੱਲਾ ਸਵਾਦ ਜਿਹਾ ਨਹੀਂ ਲੈਣਾ ਮੇਰੇ ਵਰਗੇ ਨੇ ਪੁੱਛ ਕੇ ਬਾਈ ਇੰਨੇ ਦਾ ਕਿੰਨਾ ਤਿਆਰ ਹੋ ਜਾਊਗਾ, ਹਨਾ?
ਹਾਂਜੀ, ਨਵਾਂ ਰੀਸਟੋਰ ਕਰਾਉਣਾ, ਰੀਸਟੋਰ ਵੀ ਕਰਾਉਣਾ ਜਾਂ ਗੱਲਬਾਤ ਕਰਨੀ। ਨਹੀਂ ਸਹੀ ਹੈ ਗੱਲ,
ਰਾਏ ਲੈਣੀ ਹੈ, ਗੱਲਬਾਤ ਕਰਨੀ, ਕੁਛ ਵੀ ਆ, ਕਪਤਾਨ ਵੀਰੇ ਨੂੰ ਬੇਚਿੰਤਕ ਹੋ ਕੇ ਤੁਸੀਂ ਫੋਨ ਲਾ ਸਕਦੇ ਹੋ।
ਜਦੋਂ ਮਰਜ਼ੀ ਫੋਨ ਲਾਓ ਬਾਈ, ਕੋਈ ਦਿੱਕਤ ਨਹੀਂ।
ਲੋਕੇਸ਼ਨ ਕੀ ਹੈ ਵੀਰੇ, ਸਹੀ ਲੋਕੇਸ਼ਨ ਕੀ ਹੈ ਆਪਣੀ ਆਉਣ ਦੀ?
ਸਹੀ ਲੋਕੇਸ਼ਨ ਬਾਈ, ਆਪਣਾ ਪਿੰਡ ਹੈਗਾ ਕੋਟਭਾਰਾ, ਜ਼ਿਲ੍ਹਾ ਹੈਗਾ ਬਠਿੰਡਾ।
ਜੀ
ਬਠਿੰਡੇ ਤੋਂ ਮਾਨਸਾ ਰੋਡ ਦੇ ਉੱਪਰ ਆਪਣਾ ਪਿੰਡ ਪੈਂਦਾ 20 ਕਿਲੋਮੀਟਰ ਦੂਰੀ ਤੇ। ਤੇ ਜੇ ਤੁਸੀਂ ਇੱਧਰੋਂ ਜਿਹੜੇ ਵੀ ਵੀਰ ਮਾਨਸਾ ਤੋਂ ਆਉਂਦੇ ਨੇ ਜਾਂ ਮੌੜ ਤੋਂ ਆਉਂਦੇ ਆ, ਮੌੜ ਤੋਂ ਵੀ 20 ਕਿਲੋਮੀਟਰ ਦੂਰੀ ਤੇ ਹੈ।
ਜੀ।
ਜਿਹੜਾ ਮਾਨਸਾ ਤੋਂ ਬਠਿੰਡਾ ਰੋਡ ਹੈ ਹਾਈਵੇ ਮੇਨ, ਉਹਦੇ ਉੱਤੇ ਆਪਣਾ ਪਿੰਡ ਪੈਂਦਾ ਕੋਟਭਾਰਾ, ਜ਼ਿਲ੍ਹਾ ਬਠਿੰਡਾ ਬਾਈ।
ਹਾਂ ਜੀ ਜੀ।
ਤੇ ਮੋਬਾਈਲ ਨੰਬਰ ਹੈਗਾ 70096 76735, ਇਹ ਮੇਰਾ ਕੰਟੈਕਟ ਨੰਬਰ ਹੈ।
ਹੂੰ ਜੀ।
ਤੇ ਬਸ ਇੱਕ ਬੇਨਤੀ ਜ਼ਰੂਰ ਆ ਬਾਈਆਂ ਨੂੰ ਵੀ ਵੀਰ ਬਣ ਕੇ ਯਾਰ ਹਨਾ, ਜਿਹਨੇ ਵੀ ਕਾਲ ਕਰਨੀ ਆ ਵੀ 8 ਵਜੇ ਤੋਂ ਪਹਿਲਾਂ, 9 ਵਜੇ ਤੋਂ ਪਹਿਲਾਂ ਕਰ ਲਿਆ ਕਰੋ ਹਨਾ।
ਹਾਂ ਵੀ ਫੋਨ। ਹਾਂਜੀ।
ਤੇ ਕਈ ਵਾਰੀ ਵੀਰ ਇਹੋ ਜਿਹੇ ਬਾਈ 1 ਵਜੇ 2 ਵਜੇ ਵੀ ਕਾਲਾਂ ਆ ਜਾਂਦੀਆਂ ਨੇ ਹਨਾ। ਤੇ ਫਿਰ ਉਹ ਹਾਂ ਉਹ ਥੋੜਾ ਜਿਹਾ ਮਤਲਬ ਹਨਾ, ਜੇ ਫੋਨ ਬੰਦ ਕਰਦੇ ਆ ਫਿਰ ਅਗਲਾ ਕਹਿੰਦਾ ਯਾਰ ਫੋਨ ਬੰਦ ਕਰੀ ਬੈਠੇ ਆ।
ਹਾਂ ਵੀ ਉਹ ਮਾੜਾ ਦੇਖ ਕੇ ਯਾਰ।
ਤੇ ਵੀ ਥੋੜਾ ਜਿਹਾ ਚਲੋ ਅਗਲੇ ਦਿਨ ਕਰ ਲਿਆ ਕਰੋ ਯਾਰ। ਕਈ ਵਾਰੀ ਬੰਦਾ ਵੀਡੀਓ ਦੇਖਦਾ ਨਾਲ ਦੀ ਨਾਲ ਕਾਲ ਕਰ ਲੈਂਦਾ ਹਨਾ।
ਨਹੀਂ ਸਹੀ ਹੈ।
ਹਾਂ, ਤੇ ਇੰਨੀ ਕੁ ਬੇਨਤੀ ਆ ਬਾਈ ਬਣ ਕੇ। ਤੇ ਜਿਹੜੇ ਨੇ ਸਾਥੋਂ ਨਹੀਂ ਵੀ ਕੰਮ ਕਰਾਉਣਾ ਯਾਰ, ਆ ਬਾਈ ਗੈਰੀ ਨੇ ਕਿਹਾਗਾ ਹਨਾ, ਰਾਇ ਲੈਣ ਆਉਣਾ, ਰਾਇ ਲੈਣ ਆ ਜਾਓ, ਜਿੱਥੋਂ ਮਰਜ਼ੀ ਕਰਾ ਲਓ, ਕੋਈ ਚੱਕਰ ਨਹੀਂ।
ਹੂੰ ਹੂੰ
ਅਸੀਂ ਉਹੇ ਜਿਹੇ ਬੰਦੇ ਹੈ ਨਹੀਂ ਵੀ ਯਾਰ ਵੀ ਆਊਗਾ ਤਾਂ ਹੀ ਦੱਸਾਂਗੇ, ਨੋ ਪ੍ਰੋਬਲਮ, ਜਿਹੜਾ ਮਰਜ਼ੀ ਆ ਜੇ ਭੈਣ ਭਾਈ, ਸਹੀ ਰਾਏ ਦੇਵਾਂਗੇ ਤੇ ਸਹੀ ਕੰਮ ਕਰਾਂਗੇ।
ਹੂੰ ਜੀ। ਜੀ ਸਦਕੇ ਆਓ, ਕੋਈ ਚੱਕਰ ਨਹੀਂ ਜੀ।
ਤੇ ਜਿਹਨੂੰ ਕੁਆਲਿਟੀ ਚਾਹੀਦੀ ਹੈ ਬਾਈ ਵਿਜ਼ਿਟ ਉਹੀ ਕਰਿਓ, ਜਿਹਨੂੰ ਹਲਕਾ ਕੰਮ ਚਾਹੀਦਾ ਉਹਨਾਂ ਤੋਂ ਸੌਰੀ।
ਹਾਂ, ਉਹਨਾਂ ਤੋਂ ਸੌਰੀ।
ਹਾਂ
ਬਾਕੀ ਬਜਟ ਦੇ ਹਿਸਾਬ ਨਾਲ ਜਿੱਡੀ ਮਰਜ਼ੀ ਘੈਂਟ ਸਿਰੇ ਵਾਲੀ ਕੋਕਾ ਕਹੋਗੇ ਬਣ ਜੂਗੀ, ਤਿਆਰ ਆ।
ਬਣ ਜੂ ਜਮਾ, ਚੈਲੰਜ ਆ ਆਪਣਾ ਯਾਰ ਬਾਈ ਗੈਰੀ, ਮੇਰੀ ਮਿਊਜ਼ਿਕ ਲਾਈਨ ਦੇ ਵਿੱਚ ਵੀ ਚੈਲੰਜ ਆ ਆਪਣਾ ਹਨਾ।
ਹੂੰ ਜੀ ਜੀ।
ਵੈਸੇ ਕਰਨਾ ਨਹੀਂ ਚਾਹੀਦਾ ਹਨਾ, ਇਹ ਗਲਤ ਗੱਲ ਹੋ ਜਾਂਦੀ ਹੈ ਜਦੋਂ ਆਪਾਂ ਕਹਿ ਦਿੰਦੇ ਆ ਵੀ ਚੱਲ ਮੈਂ ਕਹਿਣਾ ਸਾਰੇ ਚੰਗੇ ਨੇ ਆਪਣੇ ਨਾਲੋਂ, ਤੇ ਲੇਕਿਨ ਮੈਂ ਇਹ ਕਹਿਣਾ ਵੀ ਅਸੀਂ ਘੱਟ ਨਹੀਂ ਕਿਸੇ ਨੂੰ, ਠੀਕ ਹੈ।
ਹੂੰ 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 ਹਾਂ, ਇਹ ਚੀਜ਼ ਹੈ।
ਹਾਂ, ਜਿਹਦੇ ਨਾਲ ਮਰਜ਼ੀ ਚੈੱਕ ਕਰ ਲਿਓ, ਅਸੀਂ ਕਿਸੇ ਤੋਂ ਘੱਟ ਨਹੀਂ ਹੈਗੇ। ਆ ਕੇ ਚੈੱਕ ਕਰੋ ਤੁਸੀਂ ਸਾਡਾ ਕੰਮ ਚੈੱਕ ਕਰੋ।
ਕੰਮ ਚੈੱਕ ਕਰੋ, ਬਾਕੀ ਤੁਹਾਨੂੰ ਪਤਾ ਲੱਗ ਹੀ ਜਾਣਾ।
ਹਾਂ
ਪੇਜ ਆ, ਪੇਜ ਫੋਲੋ ਚਾਹੇ ਨਾ ਕਰਿਓ, ਕੰਮ ਜ਼ਰੂਰ ਚੈੱਕ ਕਰਿਓ।
ਹਾਂ, ਜਿਹਨੇ ਕੰਮ ਚੈੱਕ ਕਰਨਾ ਮੇਰਾ ਇੰਸਟਾਗ੍ਰਾਮ ਪੇਜ ਆ ਕਪਤਾਨ modification, ਉਹ ਤੇ ਜਾ ਕੇ ਕੰਮ ਦੇਖ ਲਿਆ ਕਰੋ ਵੀ ਕੀ ਹੋਇਆਗਾ।
ਹੂੰ
ਤੇ ਬਾਕੀ ਆਪਾਂ ਦੱਸਣਾ ਭੁੱਲ ਗਏ ਬਾਈ ਗੈਰੀ ਹਨਾ, ਵੀ ਆਪਣੇ ਕੋਲੇ ਪਹਿਲਾਂ ਵੀ ਹੁਣ ਮੰਨ ਲਓ ਬਾਈ ਪਰਸੋਂ ਬਾਈ ਗਿੱਲ ਰੌਂਤਾ ਵੀ tractor ਤਿਆਰ ਕਰਾ ਕੇ ਲੈ ਕੇ ਗਿਆ, ਜਿਹੜਾ ਬਾਈ ਨੂੰ ਸਨਮਾਨਿਤ ਕੀਤਾ।
ਜੀ ਜੀ। ਜੀ। ਹਾਂਜੀ।
ਬਾਈ ਦੇ ਪੇਜ ਤੇ ਜਾ ਕੇ ਵੀ ਚੈੱਕ ਕਰ ਲਿਓ ਯਾਰ ਤੁਸੀਂ ਆਪਣਾ ਜਿਹੜਾ ਆਪਣੇ ਕੋਲੋਂ ਰੈਡੀ ਹੋਇਆ ਆਪਣਾ tractor, ਪਤਾ ਲੱਗ ਜੂ ਤੁਹਾਨੂੰ ਕਿੱਥੋਂ ਹੋਇਆ ਹੈਗਾ।
ਹੂੰ।
ਬਾਈ ਭਾਨਾ ਸਿੱਧੂ ਵੀ ਕਰਾ ਕੇ ਲੈ ਕੇ ਗਿਆ, ਬਾਈ ਲੱਖਾ ਸਿਧਾਣਾ ਵੀ ਕਰਾ ਕੇ ਲੈ ਗਿਆ, ਗੋਪੀ ਬਰਾੜ ਵੀ ਕਰਾ ਕੇ ਲੈ ਗਿਆ, ਜਿਹੜਾ ਬਾਈ ਹਾਸੀ ਕਢਾਉਂਦਾ ਹੁੰਦਾ ਨਾ ਤੇ ਖਰੀਆਂ ਗੱਲਾਂ ਸੁਣਾਉਂਦਾ,
ਜੀ। ਜੀ। ਜੀ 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 ਜੀ। ਹਾਂ
ਸਰਪੰਚੀ ਵਾਲਾ।
ਸਰਪੰਚੀ ਵਾਲਾ। ਗੋਪੀ ਬਰਾੜ ਦੇ ਪੇਜ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ। ਜੀ।
ਤੇ ਬਾਈ ਜਿਹੜਾ ਆਪਣਾ ਹੁਣ ਐਕਸੀਡੈਂਟ ਨਹੀਂ ਹੋਇਆ ਜਿਹੜਾ ਬਾਈ ਸਟੰਟ ਤੇ ਮਰਿਆ ਮੁੰਡਾ ਹਰਿਆਣੇ ਦਾ ਬਾਈ, ਉਹਦਾ ਨਾਂ ਸੀਗਾ ਕੋਈ ਨਿਸ਼ੂ।
ਹੂੰ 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 ਹੂੰ। ਨਿਸ਼ੂ ਨਿਸ਼ੂ।
ਨਿਸ਼ੂ ਦਾ ਬਾਈ ਆਪਣੇ ਕੋਲੇ tractor ਬੁੱਕ ਸੀ। ਅੱਜ ਤੋਂ 15 ਦਿਨ ਪਹਿਲਾਂ ਬਾਈ ਨੇ ਮੈਨੂੰ ਕਾਲ ਕੀਤੀ ਸੀ, ਕਹਿੰਦਾ ਬਾਈ ਤੁਸੀਂ ਜਦੋਂ ਵੀ ਧਰਨੇ ਤੇ ਆਏ ਹਨਾ ਸ਼ੰਭੂ ਬਾਰਡਰ, ਕਹਿੰਦਾ ਮੈਨੂੰ ਕਾਲ ਕਰੋ, ਨਾਲ ਤਾਂ ਬਾਈ ਮਿਲਣਾ ਤੇ ਨਾਲ tractor ਰੈਡੀ ਕਰਾਉਣਾ।
ਹਾਂ ਹਾਂ ਹਾਂ। ਲੈ ਬਈ ਇੱਥੋਂ
ਠੀਕ ਹੈ। ਤੇ ਇੱਕ ਪਵਾਰ ਪਨਬਰ ਦੇ ਪਵਾਰ ਦੇ ਨਾਂ ਤੇ ਪੇਜ ਆ ਬਾਈ ਦਾ, ਤੇ ਉਹ ਵੀ ਕਾਫੀ ਮਤਲਬ ਮਿਲੀਅਨ ਦੇ ਵਿੱਚ ਫਾਲੋਅਰ ਨੇਗੇ ਬਾਈ ਦੇ।
ਹੂੰ ਹੂੰ ਹੂੰ। ਜੀ
ਤੇ ਉਹਦੇ ਕੋਲ ਚੌਧਰੀ tractor ਆ ਤੇ ਇੱਕ ਹਾਲੈਂਡ tractor, ਇੱਕ ਚੌਧਰੀ ਹੈਗਾ ਗਾ 911 tractor.
ਜੀ। ਹੂੰ।
ਉਹ ਬਾਈ ਨੇ ਵੀ ਆਪਣੇ ਕੋਲੋਂ ਕੰਮ ਕਰਾਉਣਾ ਸੀ। ਕਹੋਗੇ ਬਾਈ ਦੇ ਮਤਲਬ ਤੁਹਾਨੂੰ ਪਰਸਨਲ WhatsApp chat ਵੀ ਦਿਖਾ ਦਿੰਦੇ ਆ ਵੀ ਆਈ ਪਈ ਆ ਬਾਈ ਦੀ ਗੱਲਬਾਤ।
ਹਾਂ ਵੀ ਹੁਣ ਗੱਲਬਾਤ ਯਾਰ ਤੁਸੀਂ ਇੱਥੋਂ ਹੀ ਦੇਖ ਲਓ, ਕਹਿਣ ਦੀ ਸਾਨੂੰ ਲੋੜ ਨਹੀਂ।
ਹਾਂ ਹਾਂਜੀ
ਬਾਕੀ ਦੇਖਣ ਵਾਲਿਆਂ ਨੂੰ ਮੈਨੂੰ ਨਾ ਪਤਾ ਵੀ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਕਪਤਾਨ ਵੀਰਾ ਚੀਜ਼ ਕੀ ਹੈ ਜਾਂ ਕਾਹਤੋਂ ਇੰਨਾ ਨਾਂ ਬਣਿਆ।
ਹਾਂਜੀ,
ਤੇ ਸ਼ੇਅਰ ਕਰਨ ਨੂੰ ਮੈਂ ਕਹਿਣਾ ਨਹੀਂ, ਸ਼ੇਅਰ ਮੈਨੂੰ ਪਤਾ ਤੁਸੀਂ ਕੰਮ ਦੇਖ ਕੇ ਆਪ ਹੀ ਕਰ ਲੈਣੀ ਆ। ਆਉਣਾ ਜ਼ਰੂਰ ਪਹੁੰਚੋ, ਰਾਇ ਲੈਣੀ, ਕੰਮ ਕਰਾਉਣਾ ਤਾਂ ਨੰਬਰ ਚੱਲਦਾ ਹੀ ਹੈ।
ਪਹੁੰਚੋ। ਹਾਂ, ਕੰਮ ਕਰਾਉਣਾ ਕੰਮ ਕਰਾ ਲਓ, ਕੱਲੀ ਰਾਏ ਲੈਣੀ ਆ ਯਾਰ, ਜਿਵੇਂ ਗੈਰੀ ਨੇ ਕਿਹਾ ਤੁਹਾਨੂੰ ਰਾਏ ਵੀ ਦੇਵਾਂਗੇ ਤੇ ਚਾਹ ਪਾਣੀ ਵੀ ਪਿਆਵਾਂਗੇ ਬਾਈ ਯਾਰ, ਠੀਕ ਹੈ ਨਾ।
ਹਾਂ ਹਾਂ, ਪਹੁੰਚਿਓ ਜ਼ਰੂਰ। ਧੰਨਵਾਦ।
ਹਾਂ, ਧੰਨਵਾਦ ਜੀ, ਮਿਹਰਬਾਨੀ।